ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਾਂ ਬਾਹਰ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਜੋਬਨ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਵਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਆਪ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ। ਤੇ ਫੋਨ ਨੰਬਰ 8437422925।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਹੁਣ ਥੋੜੀ ਸਥਿਤੀ ਹੋ ਗਈ ਠੀਕ ਹੈ ਨਾ? ਅੱਗੇ ਤੇ ਜ਼ਿਆਦਾ ਹੀ ਜ਼ਿਆਦਾ ਹੀ ਨੁਕਸਾਨ ਰਿਹਾ ਤੁਹਾਡੇ, ਪੂਰਾ ਘਰਾਂ ਘਰਾਂ 'ਚ ਪਾਣੀ ਵੜ ਗਿਆ ਸੀ।
ਹਾਂਜੀ ਹਾਂਜੀ ਹਾਂਜੀ, ਅੱਗੇ ਤਾਂ ਬਹੁਤ ਜ਼ਿਆਦਾ ਨੁਕਸਾਨ ਆਇਆ ਹੁਣ। ਹਾਂਜੀ, ਸਾਡੇ ਪੂਰਾ ਵੜ ਗਿਆ ਸੀ। ਹਾਂਜੀ, ਆਣਾ ਪਾਣੀ ਸੀ ਜਿੱਥੋਂ ਤੱਕ ਸੀ ਰਸਤੇ ਤੱਕ।
ਇੱਥੋਂ ਤੱਕ ਰਾਹ ਦੇਖ ਸਕਦੇ, ਰੱਸੀ ਤੱਕ ਪਾਣੀ ਸੀ ਸਾਰੇ ਜਿਹੜਾ ਹਨਾ।
ਹਾਂਜੀ, ਬਹੁਤ ਪਾਣੀ ਸੀ ਜੀ ਸਾਡੇ। ਹਾਂਜੀ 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 ਹਾਂਜੀ, ਇੱਥੋਂ ਵੀਰ ਜੀ 15 20 ਦਿਨ ਸਾਡੇ ਲੰਘ ਗਏ ਬਾਹਰ ਹੀ, ਇਸ ਤਰ੍ਹਾਂ ਹੀ ਬਾਹਰ ਅੰਦਰ ਹੀ 20 ਦਿਨ ਲੰਘ ਗਏ ਸਾਡੇ।
ਇੱਥੋਂ ਤਾਂ ਤੁਸੀਂ ਚਲ ਗਏ ਸੀ, ਫਿਰ ਛੱਡ ਗਿਆ ਨਾ। ਅੱਛਾ, ਬਾਅਦ ਚ ਫਿਰ ਜਦੋਂ ਆਣ ਕੇ ਸਫਾਈਆਂ ਸਫੂਈਆਂ ਕੀਤੀਆਂ ਸਾਰਾ ਕੁਛ, ਮਤਲਬ ਕੰਮ ਵਾਹਵਾ ਪਿੱਛੇ ਪੈ ਗਿਆ ਕਿ।
ਹਾਂਜੀ ਹਾਂ, ਫੇਰ ਤੁਹਾਨੂੰ ਉਹਦਾ ਕਰਨਾ ਪਿਆ। ਹਾਂਜੀ ਹਾਂਜੀ ਹਾਂਜੀ, ਬਹੁਤ ਪਿੱਛੇ ਪੈ ਗਿਆ ਜੀ।
ਤੇ ਝੋਨੇ ਝੋਨੇ ਫਿਰ ਖਤਮ ਸਾਰੇ?
ਪੱਤਲ ਪੁੱਤਲੀ ਪੈ ਗਈ ਵੀਰ ਜੀ। ਹਾਂਜੀ, ਸਭ ਖਤਮ ਖਤਮ ਹੀ ਹੋ ਗਈ।
ਅੱਛਾ, ਖਤਮ ਹੋ ਗਏ ਨਾ ਸਾਰੇ।
ਹਾਂਜੀ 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 ਹਾਂਜੀ, ਚਲੋ ਕੋਈ ਗੱਲ ਨਾ, ਇਸ ਤਰ੍ਹਾਂ ਹੀ ਹੁਣ।
ਚਲੋ ਇਦਾਂ ਹੌਲੀ ਹੌਲੀ ਸਾਰਿਆਂ ਦੇ ਨਾਲ ਹੀ ਆ ਕੇ। ਠੀਕ ਹੈ।
ਹਾਂਜੀ ਵੀਰ ਜੀ।
ਤੇ ਸ਼ੁਰੂਆਤ ਫਿਰ ਆ ਵੱਡੀ ਮਾਈ ਤੋਂ ਕਰ ਲਈਏ।
ਹਾਂਜੀ ਹਾਂ, ਵੱਡੀ ਮੱਝ ਤੋਂ ਚੱਲ ਗਈ ਹੈਗੀ।
ਚੰਗੇ ਕੱਦ ਕਾਠ ਚ ਆ।
ਹਾਂਜੀ, ਚੰਗਾ ਕੱਦ ਕਾਠ ਵੇਖੋ, ਪਿੱਠ ਪੁੜਾ ਵੇਖੋ ਵੀਰ ਜੀ, ਉਧਰ ਦੀ ਮੈਂ ਵੱਡੀ।
ਕਿੰਨਾ ਯਾਤਰਾ ਦੁੱਧ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਬੋਲਾ ਹੋਣਾ ਜੇ ਕੋਈ 10 ਵਾਲੇ, ਕੋਈ 11 ਵਾਲੇ, 11 ਕਿਲੋ ਬੋਲਾ ਉੱਪਰ, ਆਪਾਂ 10 ਦੀ ਗਾਰੰਟੀ ਦਾਂਗੇ ਜੀ।
ਕਿੰਨੇ ਚਿਰ ਦੀ ਸੂਈ ਆ?
ਇਹਨੂੰ ਵੀ ਜੀ ਤੀਜਾ ਦੇਣ ਜੇ, ਉਹ ਕੱਟਾ ਜੇ ਮਗਰ ਦੇ, ਉਹ ਪਰਲਾ ਤੀਜੇ ਨੰਬਰ ਵਾਲਾ ਕੱਟਾ ਦਿਖਾ ਦੇਣੇ, ਉਹ ਪਰਲਾ ਕੱਟਾ।
ਅੱਛਾ, ਚਲੋ ਆ ਆ
ਆਹ ਵਾਲਾ, ਆਹ ਵਾਲਾ, ਆਹ ਵਾਲਾ ਕੱਟਾ ਆ।
ਹਾਂ, ਤਾਜ਼ਾ ਬੱਚਾ ਵੇਖੋ, ਤਾਜ਼ਾ ਬੱਚਾ ਬਿਲਕੁਲ।
ਅੱਛਾ, ਆਹ ਵਾਲਾ ਤਾਜ਼ਾ ਹੀ ਬੱਚਾ ਜੇ, ਬਿਲਕੁਲ ਬਿਲਕੁਲ ਤਾਜ਼ਾ ਬੱਚਾ ਜਿਹਾ ਦੇਖ
ਤਾਜ਼ਾ ਬੱਚਾ ਵੇਖੋ ਇਹਦੇ।
ਹਾਂਜੀ ਹਾਂਜੀ, ਦੁੱਧ ਵੀ ਜੀ 14 15 14 15 ਕਿਲੋ ਚਵਾਏਗੀ।
ਸਕਦੇ। ਠੀਕ ਹੈ। ਇਹ ਤੇ ਕਿੰਨਾ ਕੁ ਦੁੱਧ ਕਰੀ ਜਾਊਗੀ? ਠੀਕ ਹੈ।
ਹਾਂਜੀ, ਸਟਾਰਟਿੰਗ ਵੀ ਬਹੁਤ ਚੰਗੀ ਮੈਂ ਦੀ ਤੇ।
ਚੰਗੇ ਕੱਦ ਕਾਠ ਚ ਆ।
ਹਾਂਜੀ, ਵੱਡੀ ਮੈਂ ਪੂਰੀ ਵੀ।
ਤੋਰੋ, ਡੇਅਰੀ ਵਾਲੇ ਵੀਰਾਂ ਦੇ ਮਤਲਬ ਦੀ ਮੱਝ ਆ।
ਹਾਂਜੀ ਹਾਂਜੀ ਹਾਂਜੀ, ਥਣ ਚੱਡਾ ਵੇਖੋ, ਸਫਾਈਆਂ ਬੜੀਆਂ ਵੀ ਜੀ, ਉਨੀ ਗਾਂਹ ਨੂੰ ਤੇ ਉਨੀ ਪਿਛਾਂਹ ਨੂੰ।
ਬਾਕੀ ਥੱਲਿਆਂ ਵੀ ਚੰਗੀ ਗੋਲਾਈ ਚ ਆ।
ਇੱਧਰ ਦਿਖਾ ਲਓ ਮਾੜੋ ਜਿਹੜਾ ਕੈਮਰਾ।
ਆਹ ਦੇਖ ਸਕਦੇ ਥਾਣੇ ਦੇ ਇੱਕ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਬਾਕੀ ਥੱਲਿਆਂ ਵੀ ਚੰਗੀ ਆ।
ਥਾਣਾ ਦਾ ਗੈਸ ਹੈ, ਨਾੜਾਂ ਨੂੜਾਂ ਵਿਖਾਓ ਚੱਡੇ ਤੇ ਕਿੱਡੇ ਸ਼ਾਨਦਾਰ ਲੱਗਿਆ, ਪੈਪ ਲੈਣ ਵੀ ਹਾਂਜੀ ਬਹੁਤ।
ਲੈ ਜਾ ਤੌਰ ਤੇ ਕਰੀ ਇੱਧਰ ਨੂੰ।
ਹਾਂਜੀ, ਵੱਡੀ ਮੈਂ ਬਾਕੀ ਵੀਰ ਜੀ, ਕੱਦ ਕਾਠ ਬਹੁਤ ਸ਼ਾਨਦਾਰ ਹੈ ਇਹਦਾ ਵੀਰ ਜੀ।
ਕੱਦ ਕਿੱਡਾ ਵੀਰ ਜੀ ਭੈ ਜਾਓ।
ਕੱਦ ਕਾਠ ਪੱਖੋਂ ਚੰਗੀ।
ਸਫਾਈਆਂ ਸਫਾਈਆਂ ਬੜੀਆਂ ਸਾਰੀਆਂ ਵੀਰ ਜੀ ਮੈਂ ਦੀਆਂ। ਆ ਕੱਪੜੇ ਆ ਤੂੰ ਇਹ ਵੱਡੀ ਮੈਂ ਵੀਰ ਜੀ,
ਆ ਆ।
ਲੈ ਜਾ ਵੀਰ ਜੀ।
ਬੱਚੇ ਦਾ ਕਰਦੇ ਜ਼ਿਆਦਾ।
ਬਾਕੀ ਇਹ ਆ ਵੀ ਚਲੋ ਜਿੰਨੀ ਵੀ ਆ ਹੈਗੀ ਸਫਾਈ ਚ।
ਬਾਕੀ ਬਹੁਤ ਵੱਡੀ ਮੈਂ ਵੀਰ ਜੀ, ਨਿੱਕੀ ਜਿਹੀ ਨਹੀਂ ਆ, ਕੱਦ ਕਾਠ ਬਹੁਤ ਵੱਡਾ ਵਾ।
ਹਾਂਜੀ,
ਸਫਾਈ ਸਫੂਈ ਬਹੁਤ ਸ਼ਾਨਦਾਰ ਹੈ ਚੱਡੇ ਦੀ, ਥਣਾ ਥੁਣਾ ਦਾ ਬਹੁਤ ਵਧੀਆ ਵੀਰ ਜੀ ਗੈਸ ਹੈਗਾ, ਗਿੱਠ ਗਿੱਠ ਤੇ ਥਣ ਲੱਗਾ ਨੁਕਰਾਂ ਨੁਕਰਾਂ।
ਤੇ ਕਿੰਨਾ ਫਿਰ ਰੱਖੇ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਆਪਾਂ ਵੀਰ ਜੀ ਜਾਇਜ਼ ਹੀ ਕਰਨਾ, ਵਾਹਵਾ ਚਿਰ ਬਾਅਦ ਆਪਾਂ ਵੀਡੀਓ ਪਾਉਣ ਲੱਗੇ ਆਪਣੇ ਚੈਨਲ ਤੇ।
ਹਾਂਜੀ।
ਤੇ ਮੁੱਲ ਤੇ ਇਹਦਾ ਭਲਾ 95 ਕਰ ਲਓ, ਭਲਾ 90 ਕਰ ਲਓ, ਦੇ ਦਈਏ 85,000 ਦੀ।
ਹਾਂਜੀ, ਪੂਰੇ 80,000 ਦੀ। ਜਾਣ ਦੀ ਕੁਛ ਨਹੀਂ ਹੁੰਦਾ, ਜਾਣ ਦਾ ਪੂਰੇ 80 ਦੀ।
ਚਲੋ ਜਾਣ ਦੋ ਵੀਰ ਜੀ, ਤੁਸੀਂ ਕਹਿ ਤਾ ਜਾਣ। ਹਾਂਜੀ ਵੀਰ ਭਾਜੀ, ਏਡੀ ਵੈਂ ਵੀਰ ਜੀ ਵੇਖੋ ਮਿਲਦੀ ਨਹੀਂ ਆ, ਦੁੱਧ ਵਿੱਚ 14-15 ਕਿਲੋ ਵਾਲੀ ਆ।
ਠੀਕ,
ਲੈ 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 ਫੜ ਲੈ ਲੈ।
ਥਣਾ ਦਾ ਗੈਪ ਸਾਈਜ਼ ਦਿਖਾ ਦਿਓ ਫੇਰ ਇੱਕ ਤਾਂ।
ਠੀਕ ਹੈ। ਆਹ ਦੇਖ ਸਕਦੇ ਜੀ।
ਹਾਂਜੀ, ਚੱਡਾ ਚੱਡਾ ਬਹੁਤ ਸ਼ਾਨਦਾਰ, ਚਵਾਈ ਕਿਤੇ ਲੱਗੀ ਵੀਰ ਜੀ, ਬਹੁਤੀ ਪੋਲੀ, ਰੂਹ ਹੀ ਨਿਰਾ।
ਤੇ ਬਾਕੀ ਆਪਣੀ ਕੋਈ ਚਵਾਈ ਕਰਕੇ ਖੜੇ ਹਨਾ।
ਹਾਂਜੀ, ਬਾਕੀ ਆਪਣੀ ਵੀਰ ਜੀ ਕੋਈ ਚਵਾਈ ਕਰਕੇ ਤਸੱਲੀ ਕਰਕੇ ਫੇਰ ਖੜੇ ਵੀਰ ਜੀ।
ਤੇ ਹੁਣ
ਆਪਾਂ 11 ਕਿਲੋ ਵੀਰ ਜੀ ਘਰੋਂ ਚੋ ਕੇ ਦਾਂਗੇ। ਨੀਲੀ ਹਾਂਜੀ, ਨੀਲੀ ਦੀ ਟੇਢੇ ਕੱਟ ਵਾਲੀ।
ਆ ਨੀਲੀ ਦੀ ਮੱਝ ਜੇ ਜਿਹੜੀ ਟੇਢੇ ਕੱਟ ਵਾਲੀ, ਇਹ ਕਿੰਨੇ ਚਿਰ ਦੀ ਸੂਈ ਆ?
ਹਾਂਜੀ ਵੀਰ ਜੀ, ਮੈਂ ਇਹਨੂੰ ਵੀਰ ਜੀ 10-11 ਦਿਨ ਹੋ ਗਏ ਤੇ ਉਹ ਜਿਹਦਾ ਕੱਟਾ।
ਤੇ ਦੁੱਧ ਇਹਦੇ ਕੋਲ
ਇਹਦੇ ਕੋਲ ਵੀਰ ਜੀ 11 ਕਿਲੋ ਤਿਆਰ ਹੋਊਗਾ, 11 12 11 12। ਹਾਂਜੀ ਤਿਆਰ ਆ।
11-12 ਲੀਟਰ ਇਹਦੇ ਕੋਲ ਤਿਆਰ ਦੱਸਦੇ ਮੌਕੇ ਤੇ।
ਹਾਂਜੀ ਹਾਂਜੀ, ਤੇ ਚਵਾ ਦਾ ਵੀ ਕਿਤੇ ਲੱਗਾ ਵੀਰ ਜੀ, ਕਾਹਦੇ ਪਤਾ, ਸਫਾਈ ਵੇਖੋ ਇਹਦੀ ਮੈਂ ਦੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਵੀ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ, ਇਹਦੇ ਮਗਰ ਵੀ ਕੱਟਾ ਹੀ ਆ।
ਹਾਂਜੀ ਹਾਂਜੀ, ਬਹੁਤ ਸਫਾਈਆਂ। ਹਾਂਜੀ ਵੀਰ ਜੀ, ਹਾਂਜੀ ਇਹਦੇ ਮਗਰ ਵੀ ਕੱਟਾ ਹੀ ਆ, ਤਿੰਨਾਂ ਮਗਰ ਹੀ ਵੀਰ ਜੀ ਕੱਟੇ ਆ।
ਤੇ ਆਹ ਥੱਲਿਆਂ ਦੇਖ ਸਕਦੇ ਜੀ, ਤਿੰਨਾਂ ਮਗਰ ਹੀ ਕੱਟੇ ਆ।
ਹਾਂਜੀ, ਬਾਕੀ ਟੇਢਾ ਕੱਟਾ ਵੀਰ ਜੀ, ਮਣਕੀ।
ਆਜੋ ਲੈ ਆਓ ਜੀ। ਬਿੱਲੀ ਅੱਖ ਵਾਲੀ ਆ ਨਾਲੇ।
ਹਾਂਜੀ, ਮਣਕੀ ਅੱਖਾਂ, ਬਿੱਲੀ ਅੱਖਾਂ ਵੀਰ ਜੀ, ਟੇਢਾ ਕੱਟਾ। ਬਾਕੀ ਇਹਦੀ ਪੂਛ ਵੇਖੋ ਵੀਰ ਜੀ, ਧਰਤੀ ਨਾਲ ਖਾਣ ਦੀ ਥੱਲੇ ਥੱਲੇ ਪੂਰਾ ਘਟਾ ਇਕੱਠਾ ਕਰਦੀ ਮੈਂ। ਬਾਕੀ ਪੂਰੇ ਸਾਫ ਡੰਗਰ ਆ, ਕੋਈ ਇੱਥੇ ਆਵੇ ਵੀਰ ਆਪਣਾ ਤਸੱਲੀ ਕਰਕੇ ਖੜੇ।
ਠੀਕ ਹੈ ਜੀ। ਆ ਕਰੀਆ ਚਿਹਰਾ ਇਹਦਾ ਦੇਖ ਸਕਦੇ ਜੀ ਚੰਗੀ ਤਰ੍ਹਾਂ।
ਹਾਂਜੀ, ਟੇਢਾ ਕਾਟਾ, ਮਣਕੀ ਅੱਖਾਂ ਜਿਹਨੂੰ ਕਹਿੰਦੇ ਹੁੰਦੇ।
ਠੀਕ ਹੈ ਜੀ। ਬਾਕੀ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ।
ਹਾਂਜੀ ਹਾਂਜੀ, ਬਹੁਤ ਸ਼ਾਨਦਾਰ ਹੈ ਝੋਟੀ ਇਹ ਵੀਰ ਜੀ।
ਤੇ ਦੁੱਧ ਇਹਨੇ ਵੀ ਚੰਗਾ ਕਰੀ ਜਾਣਾ ਵਾ, ਸਾਰਾ ਸਿਆਲ ਦੁੱਧ ਇਹਨੇ ਵਧੀਆ ਚਵਾਈ ਜਾਣਾ ਵਾ। ਥੱਲਿਓਂ ਸਫਾਈ ਜਿਹਾ ਵੀ ਆਹ ਦੇਖ ਸਕਦੇ।
ਥਣਾ ਦਾ ਗੈਪ ਵੀ ਅੱਗੋਂ ਵੀ ਦਿਖਾ ਦਿਓ, ਉਹਨਾਂ ਆਉਣਾ ਉਧਰ ਹੋ ਵੀ।
ਤੇ ਆਹ ਥਣ ਇਹਦੇ ਦੇਖ ਸਕਦੇ ਜੀ, ਗਾੜ ਵੀ ਚੰਗੀ ਆ ਇਹਦੀ।
ਹਾਂਜੀ ਹਾਂਜੀ, ਬਹੁਤ ਹਾਂਜੀ ਗਾੜੀ ਵੀਰ ਜੀ।
ਤੇ ਮਿਲਕ ਵੇਨ ਵੀ ਦੇਖ ਸਕਦੇ ਚੰਗੀ ਲੱਗੀ ਹੈ।
ਹਾਂਜੀ, ਬਹੁਤ ਸ਼ਾਨਦਾਰ ਹੈ ਵੀਰ ਜੀ ਇਹਦੀ।
ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ?
ਇਹ ਵੀ ਵੀਰ ਜੀ ਹਾਣੇ 85,000 ਦੀ ਦੇ ਦਈਏ।
ਜੋੜਾ ਹੀ ਰਲਾ ਦਈਏ, ਇੱਕੋ ਜਿਹਾ ਕਰ ਦਈਏ, ਨਹੀਂ ਤੇ 80 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ, ਹਨਾ।
ਚਲੋ ਠੀਕ ਹੈ ਵੀਰ ਜੀ, 80,000 ਲਾ ਦਾਂਗੇ। ਹਾਂਜੀ, ਭਲਾ ਉਹ ਲੈ ਜੇ, ਭਲਾ ਉਹ ਲੈ ਜੇ। ਹਾਂਜੀ, ਭਲਾ ਬੇਸ਼ੱਕ ਕੋਈ ਜੋੜਾ ਹੀ ਪਾਲੇ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਬਾਕੀ ਕੋਈ ਭੈਣ ਭਰਾ ਫੋਨ ਲਾ ਫੇਰ ਵੀ ਮੋੜਦੇ ਨਹੀਂ, ਥੋੜਾ ਥੋੜਾ ਮਾਨਤਾਨ ਕਰ ਦਾਂਗੇ। ਇਹਦੇ ਕੋਲ ਵੀਰ ਜੀ 8 ਕਿਲੋ ਦੁੱਧ, ਸੱਤਾਂ ਦੀ ਗਰੰਟੀ ਆ।
ਤੇ ਆਹ ਜਿਹੜੀ ਜੇ,
ਬੱਚਾ ਲਾ ਕੇ ਵਿਖਾਈ ਮੜਾ
ਅੱਛਾ ਠੀਕ ਹੈ, ਤੋਰੋ ਹੈ ਕਰੀ ਨਾ।
ਹਾਂਜੀ ਬੱਚਾ। ਹਾਂਜੀ, ਤੋਰ ਕੇ ਦਿਖਾ। ਬਾਕੀ ਇਹ ਵੀਰ ਜੀ ਕਾਲੀ ਸ਼ਾਹ ਮੈਂ ਵੇਖੋ ਸਾਰੀ, ਪੂਛ ਤੇ ਵਾਲ ਵੀ ਚਿੱਟਾ ਹੈਗਾ।
ਕਿੰਨਾ 7 ਕਿਲੋ ਹੈਗਾ ਪੱਕਾ ਦੁੱਧ ਇਹਦਾ?
7 ਕਿਲੋ ਵੀਰ ਜੀ ਲੀਟਰ ਵਾਲਾ ਹੋਊਗਾ, 8 ਹੀ ਉਤਰਾ ਆਪਾਂ 7 ਕਿਲੋ।
ਇਹ ਕਿੰਨੇ ਚਿਰ ਦੀ ਸੂਈ ਆ?
ਇਹ ਵੀ ਵੀਰ ਜੀ ਆ ਜੇ ਗੱਟਾ ਇਹਦਾ ਵੀ।
ਆਹ ਕੱਟੇ ਦੋਵਾਂ ਦੇ ਜੇ ਜਿਹੜੇ।
ਹਾਂਜੀ, ਸਾਰੇ ਹਫਤੇ ਹਫਤੇ ਦੇ ਹੀ ਆ ਵੀਰ ਜੀ ਇਹ ਦੋਵੇਂ, ਹਫਤੇ ਹਫਤੇ ਦੀਆਂ ਹੀ ਆ।
ਠੀਕ ਹੈ, ਇਹ ਤੇ ਥੋੜਾ ਪਤਾ ਇਹ ਵੀ ਵਾਧੂਗੀ ਦੁੱਧੋਂ ਦੇ।
ਹਾਂਜੀ ਹਾਂ ਹਾਂਜੀ ਹਾਂਜੀ, ਦੁੱਧ ਵਧੂਗੀ ਵੀਰ ਜੀ, ਆਪਾਂ ਸਟਾਲੇ ਸਟੂਲੇ ਤੁਰ ਪਏ ਆ, ਹੌਲੀ ਹੌਲੀ ਤੁਰ ਪੈਣਾ ਗਾੜੀ।
ਠੀਕ ਹੈ,
ਦੁੱਧ ਵੀਰ ਜੀ ਇਹ ਵੀ 9 10 9 10 ਚ ਹੋਈ ਜਾਊਗੀ। ਬਾਕੀ ਤੋਕੜਾਂ ਵਾਲਾ ਭਾ ਵੀਰ ਜੀ, ਝੋਟੀ ਵੇਖੋ ਸਾਰੀ ਜੈਡ ਬਲੈਕ ਆ, ਕੱਦ ਕਾਠ ਵੇਖੋ ਇਹ ਵੱਡੀ ਆ, ਕਿ ਚਵਾ ਚੂ ਇਹਦਾ ਹੀ ਬੜਾ ਪੋਲਾ ਵਾ, ਐਂ ਧਾਰ ਪੋਲੀ ਲੱਗੀ, ਸਫਾਈ ਸਫੂਈ ਦੀ ਬੜੀ।
ਠੀਕ ਹੈ,
ਵੇਖੋ ਸਾਰੀ ਜੈਡ ਬਲੈਕ ਮੈਂ ਵਾ, ਕੱਦ ਕਾਠ ਵੇਖੋ ਇਹਦਾ ਵੀ ਬਹੁਤ ਸ਼ਾਨਦਾਰ ਹੈ ਵੀ, ਪਲੀ ਜੁੜੀ ਆ, ਪੂਛ ਤੇ ਵਾਲ ਨੂੰ ਚਿੱਟਾ ਹੈਗਾ ਇਹਦੇ ਤੇ।
ਠੀਕ ਹੈ ਜੀ।
ਹਾਂਜੀ, ਹਾਏ ਹਾਏ, ਇੱਥੇ ਪਾਈਏ ਬਜਰੀ ਦੀ ਗਾੜੀ ਪੂਰੀ ਹੈ। ਵਿਖਾਓ ਵੀਰ ਜੀ ਦੀ ਵੀ ਸਫਾਈ ਝੋਟੀ ਦੀ, ਠੰਡੀ ਬੜੀ ਹੈ ਵੀ। ਭਲਾ ਇਸ ਤਰ੍ਹਾਂ ਹੀ ਥੱਲੇ ਬੈਠੇ।
ਕਿੰਨਾ ਕੁ ਫਿਰ ਰੱਖੀ ਇਹਦਾ ਮੁੱਲ ਆਪਾਂ?
ਦੇ ਦਈਏ ਵੀਰ ਜੀ 70,000 ਦੀ।
70,000 ਦੀ?
ਹਾਂਜੀ।
ਕੀ ਕਰ ਦਈਏ ਮਾਣ ਤਾਨ ਹੋਰ?
ਕਰ ਦੋ, ਕੋਈ ਨਹੀਂ, ਜਿੰਨਾ ਕਰਾਉਣਾ ਕਰਾ ਦੋ ਵੀਰ ਜੀ ਤੁਸੀਂ।
ਇਹਦਾ ਵੀ ਪੰਜ ਹੀ ਜਾਂਦੀ ਹੈ, 65,000 ਦੀ ਦੇ ਦਈਏ ਵੀ ਫਿਰ।
ਯਾਰ ਵੀਰ ਜੀ ਹੋਰ ਛੱਡ ਦਾਂਗੇ, 64,000 ਦੇ ਦਾਂਗੇ। ਤੋਕੜਾ ਵਾਲਾ ਮੁੱਲ ਆ ਵੀਰ ਜੀ।
ਅੱਛਾ, ਚੌਂ
ਆ ਵੇਖੋ, ਬੱਚਾ ਹਜੇ ਹਫਤੇ ਦਾ ਵਾ ਵੀਰ ਜੀ ਦੁੱਧ।
ਤਾਜ਼ਾ ਹੀ ਆ ਬੱਚੇ ਉਤਰ।
ਹਾਂਜੀ, 9-10 ਕਿਲੋ ਵੀਰ ਜੀ ਚਵਾਈ ਜਾਏਗੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਬਾਕੀ ਇਹ ਆ ਵੀ ਇੱਥੋਂ ਆਓ, ਆਪਣੀਆਂ ਵੇਚ ਚਾਖ ਕੇ, ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।
ਹਾਂਜੀ, ਇੱਥੋਂ ਆਓ ਤਸੱਲੀ ਕਰਕੇ ਖੜੋ। ਹਾਂਜੀ ਵੀਰ ਜੀ।